ਇੱਕ ਮਹੀਨੇ ਵਿੱਚ ਹੀ ਬਦਲਿਆ ਫਿਰੋਜ਼ਪੁਰ ਦਾ D I G ਸਵਪਨ ਸ਼ਰਮਾ, ਲੁਧਿਆਣਾ ਦਾ ਲਗਾਇਆ C P I P S ਹਰਮਨਬੀਰ ਸਿੰਘ ਹੋਣਗੇ ਫਿਰੋਜ਼ਪੁਰ ਦੇ ਨਵੇਂ ਡੀਆਈਜੀ। ਪੰਜਾਬ ਪੁਲਿਸ ਦੀ ਫਿਰੋਜ਼ਪੁਰ ਰੇਂਜ ਦਾ ਡੀਆਈਜੀ ਇੱਕ ਮਹੀਨੇ ਵਿੱਚ ਹੀ ਬਦਲ ਦਿੱਤਾ ਗਿਆ। ਇਸ ਦਾ ਕੀ ਕਾਰਨ ਹੈ, ਇਸ ਬਾਰੇ ਅਧਿਕਾਰੀ ਕੋਈ ਜਾਣਕਾਰੀ ਸਾਂਝੀ ਨਹੀਂ ਕਰ ਰਹੀ, ਲੇਕਿਨ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਆਫ ਹੋਮ ਅਫੇਅਰ ਵੱਲੋਂ ਪੰਜਾਬ ਦੇ ਗਵਰਨਰ ਦੇ ਆਦੇਸ਼ ਤੇ ਟਰਾਂਸਫਰ ਦੇ ਆਰਡਰ ਜਾਰੀ ਕੀਤੇ ਗਏ ਹਨ। ਸਵਪਨ ਸ਼ਰਮਾ, ਜੋ ਕਿ ਫਿਰੋਜ਼ਪੁਰ ਦੇ ਡੀਆਈਜੀ ਪਦ ਤੇ ਤੈਨਾਤ ਹਨ, ਦਾ ਟਰਾਂਸਫਰ ਲੁਧਿਆਣਾ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਨੂੰ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਲਗਾਇਆ ਗਿਆ ਹੈ। ਹੁਣ ਉਹ ਆਈਪੀਐਸ ਅਧਿਕਾਰੀ ਕੁਲਦੀਪ ਸਿੰਘ ਚਾਹਲ ਦੀ ਜਗ੍ਹਾ ਲੈਣਗੇ। ਦੂਜੇ ਪਾਸੇ ਹੁਣ ਫਿਰੋਜ਼ਪੁਰ ਰੇਂਜ ਦੇ ਨਵੇਂ ਡੀਆਈਜੀ ਆਈਪੀਐਸ ਅਧਿਕਾਰੀ ਹਰਮਨਬੀਰ ਸਿੰਘ ਹੋਣਗੇ, ਜੋ ਕਿ joint director M R S P P A Phillaur ਅਤੇ ਐਡੀਸ਼ਨਲ ਡੀਆਈਜੀ ਆਈਆਰਬੀ ਪਟਿਆਲਾ ਦੀਆਂ ਸੇਵਾਵਾਂ ਦੇ ਰਹੇ ਹਨ। ਹਰਮਨਬੀਰ ਸਵਪਨ ਸ਼ਰਮਾ ਦੀ ਜਗ੍ਹਾ ਤੇ ਤੈਨਾਤ ਹੋਣਗੇ। ਪਾਕਿਸਤਾਨ ਨਾਲ ਲੱਗਦੇ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਸੇਵਾਵਾਂ ਦੇਣ ਪਦ ਸੰਭਾਲਣ ਤੋਂ ਬਾਅਦ ਕਿ ਉਹ ਨਸ਼ੇ ਦਾ ਖਾਤਮਾ ਕਰਨ ਲਈ ਕੀ ਭੂਮਿਕਾ ਨਿਭਾਉਣਗੇ, ਆਉਣ ਵਾਲਾ ਸਮਾਂ ਹੀ ਦੱਸੇਗਾ।